ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਕਿ ਲੋਕ ਬਿਨਾਂ ਕਿਸੇ ਗੱਲ ਦੀ ਜਾਂਚ ਕਰੇ ਤੋਂ ਹੀ ਕਮੈਂਟ ਕਰਨ ਲੱਗ ਜਾਂਦੇ ਨੇ, ਬਿਨਾਂ ਕਿਸੇ ਗੱਲ ਦੀ ਤਹਿ ਤੱਕ ਜਾਣੇ ਬਿਨਾਂ ਹੀ ਟਿੱਪਣੀਆਂ ਕਰਨ ਲੱਗ ਜਾਂਦੇ ਨੇ ਤੇ ਗੱਲ ਨੂੰ ਜਦੋਂ ਪਤਾ ਲੱਗਦਾ, ਗੱਲ ਦੀ ਸੱਚਾਈ ਦਾ ਪਤਾ ਲੱਗਦਾ, ਉਦੋਂ ਫਿਰ ਮਨ ਵਿੱਚ ਪਛਤਾਵਾ ਵੀ ਬੜਾ ਆਉਂਦਾ। ਸੋ ਦੋਸਤੋ, ਬਹੁਤ ਵਧੀਆ ਵੀਡੀਓ ਵੀਡੀਓ ਆ, ਡਾਕਟਰ ਸਾਹਿਬ ਦੀ ਕਹਾਣੀ ਆ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ। ਇੱਕ ਹਸਪੀਟਲ ਦੇ ਵਿੱਚ ਡਾਕਟਰ ਸਾਹਿਬ ਬਹੁਤ ਹੀ ਤੇਜ਼ੀ ਦੇ ਨਾਲ ਗੱਡੀ ਖੜਾ ਕੇ ਭੱਜੇ ਭੱਜੇ ਹਸਪੀਟਲ ਵਿੱਚ ਨੂੰ ਆਉਂਦੇ ਆ। ਜਦੋਂ ਭੱਜੇ ਭੱਜੇ ਹਸਪੀਟਲ ਨੂੰ ਆਉਂਦੇ ਆ, ਬਹੁਤ ਹੀ ਤੇਜ਼ੀ ਦੇ ਨਾਲ ਉਹ ਆਪਰੇਸ਼ਨ ਥੀਏਟਰ ਦੇ ਕੋਲ ਪਹੁੰਚਦੇ ਨੇ। ਜਦੋਂ ਆਪਰੇਸ਼ਨ ਥੀਏਟਰ ਕੋਲ ਪਹੁੰਚਦੇ ਨੇ ਤਾਂ ਉਹਨਾਂ ਨੂੰ ਪੰਜ ਛੇ ਵਿਅਕਤੀ ਘੇਰ ਲੈਂਦੇ ਨੇ। ਪੰਜ ਛੇ ਵਿਅਕਤੀ ਹਸਪੀਟਲ ਦੇ ਵਿੱਚ ਹੀ, ਜਦੋਂ ਆਪਾਂ ਜਿੱਤੇ ਕਿਤੇ ਹਸਪੀਟਲ ਜਾਂਦੇ ਆ, ਉਹ ਹਸਪੀਟਲ ਦੇ ਵਿੱਚ ਹੀ ਖੜੇ ਹੁੰਦੇ ਨੇ, ਉਹਨਾਂ ਨੂੰ ਰੋਕ ਲੈਂਦੇ ਨੇ। ਕਹਿੰਦੇ ਕਿ ਤੁਸੀਂ ਆਪਦੀ ਡਿਊਟੀ ਤੇ ਟਾਈਮ ਸਿਰ ਨਹੀਂ ਆਉਂਦੇ, ਤੁਸੀਂ ਆਪਦਾ ਟਾਈਮ ਤੇ ਹਸਪੀਟਲ ਨਹੀਂ ਪਹੁੰਚਦੇ, ਤੁਸੀਂ ਸਾਰਾ ਸਾਡਾ ਤਾਂ ਬੱਚਾ ਅੰਦਰ ਹਸਪੀਟਲ ਪਿਆ, ਉਹਦਾ ਆਪਰੇਸ਼ਨ ਕਰਨ ਵਾਲਾ ਵਾ, ਤੁਸੀਂ ਆਪਦੇ ਡਿਊਟੀ ਤੋਂ ਕਿੰਨਾ ਲੇਟ ਆਏ ਹੋ, ਸਾਡਾ ਬੱਚਾ ਤੜਫਦਾ ਪਿਆ ਅੰਦਰ। ਉਹਨੂੰ ਬੋਲਣ ਲੱਗ ਜਾਂਦੇ ਨੇ। ਤਾਂ ਡਾਕਟਰ ਸਾਹਿਬ ਕਹਿੰਦੇ ਕਿ ਕੋਈ ਗੱਲ ਨਹੀਂ, ਤੇ ਮੈਂ ਆਪਰੇਸ਼ਨ ਮੈਨੂੰ ਆਪਰੇਸ਼ਨ ਦੇ ਲਈ ਜਾਣ ਦਿਓ, ਮੈਂ ਪਹਿਲਾਂ ਹੀ ਬਹੁਤ ਲੇਟ ਆ। ਉਹ ਉਹਨੂੰ ਫਿਰ ਵੀ ਕੋਈ ਨਾ ਕੋਈ ਗੱਲ ਕਹਿਣ ਲੱਗ ਦਿੰਦੇ ਆ। ਡਾਕਟਰ ਸਾਹਿਬ ਸਾਰੀ ਗੱਲ ਨੂੰ ਛੱਡ ਕੇ ਧੱਕੇ ਦੇ ਨਾਲ ਆਪਰੇਸ਼ਨ ਥੀਏਟਰ ਦੇ ਵਿੱਚ ਚਲੇ ਜਾਂਦੇ ਨੇ। ਜਦੋਂ ਹੁਣ ਆਪਰੇਸ਼ਨ ਥੀਏਟਰ ਦੇ ਵਿੱਚ ਚਲੇ ਜਾਂਦੇ ਨੇ, ਘੰਟਾ ਡੇਢ ਘੰਟੇ ਦਾ ਟਾਈਮ ਲੱਗਦਾ। ਉਸ ਤੋਂ ਬਾਅਦ ਡਾਕਟਰ ਸਾਹਿਬ ਆਪਰੇਸ਼ਨ ਕਰਕੇ ਬੱਚੇ ਦਾ ਬਾਹਰ ਆ ਜਾਂਦੇ ਨੇ। ਉਹ ਜਿਹੜੇ ਬਾਹਰ ਪੰਜ ਛੇ ਜਣੇ ਖੜੇ ਹੁੰਦੇ ਨੇ, ਉਹ ਜਿਹੜੇ ਬੱਚੇ ਦਾ ਆਪਰੇਸ਼ਨ ਚੱਲ ਰਿਹਾ ਹੁੰਦਾ, ਉਸਦੇ ਘਰ ਦੇ ਜਾਂ ਸਕੇ ਸੰਬੰਧੀ ਹੀ ਹੁੰਦੇ ਨੇ। ਉਹ ਜਦੋਂ ਡਾਕਟਰ ਸਾਹਿਬ ਬਾਹਰ ਹੁੰਦੇ ਨੇ ਤਾਂ ਉਹੀ ਪੰਜ ਛੇ ਵਿਅਕਤੀ ਉਸ ਡਾਕਟਰ ਸਾਹਿਬ ਨੂੰ ਫਿਰ ਘੇਰ ਕੇ ਖੜ ਜਾਂਦੇ ਨੇ ਕਿ ਸਾਡਾ ਬੱਚਾ ਕਿਵੇਂ ਆ, ਤਾਂ ਕੀ ਗੱਲਬਾਤ ਆ, ਆਪਰੇਸ਼ਨ ਠੀਕ ਹੋਇਆ ਜਾਂ ਨਹੀਂ ਹੋਇਆ। ਤਾਂ ਡਾਕਟਰ ਸਾਹਿਬ ਬਹੁਤ ਜਲਦੀ ਵਿੱਚ ਹੁੰਦੇ ਨੇ। ਉਹ ਕਹਿੰਦੇ ਕਿ ਤੁਹਾਡਾ ਬੱਚਾ ਬਿਲਕੁਲ ਠੀਕ ਹੈ, ਪੂਰਾ ਵਧੀਆ ਆਪਰੇਸ਼ਨ ਹੋ ਚੁੱਕਿਆ, ਤੁਹਾਡਾ ਬੱਚਾ ਬਿਲਕੁਲ ਛੇਤੀ ਕਵਰ ਕਰ ਜਾਏਗਾ। ਤਾਂ ਉਹ ਜਦੋਂ ਤੁਰਨ ਲੱਗਦੇ ਨੇ ਤਾਂ ਉਹ ਫਿਰ ਉਹਨੂੰ ਘੇਰਦੇ ਆ, ਉਹ ਤੇ ਗੱਲਾਂ ਬਾਤਾਂ ਹੋਰ ਕਰਨ ਲੱਗ ਜਾਂਦੇ। ਡਾਕਟਰ ਸਾਹਿਬ ਨੂੰ ਕਹਿੰਦੇ, ਕਦੋਂ ਛੁੱਟੀ ਮਿਲੇਗੀ, ਕਦੋਂ ਡਿਸਚਾਰਜ ਹੋਏਗਾ ਬੱਚਾ ਸਾਡਾ? ਤਾਂ ਡਾਕਟਰ ਸਾਹਿਬ ਕਹਿੰਦੇ ਕਿ ਮੈਨੂੰ ਜਾਣ ਦਿਓ ਛੇਤੀ, ਤੁਸੀਂ ਨਰਸ ਤੋਂ ਜੋ ਕੁਝ ਵੀ ਪੁੱਛਣਾ ਨਰਸ ਤੋਂ ਪੁੱਛ ਸਕਦੇ ਹੋ। ਡਾਕਟਰ ਸਾਹਿਬ ਜਿੰਨੀ ਸਪੀਡ ਦੇ ਨਾਲ ਹਸਪੀਟਲ 'ਚ ਆਏ ਸੀ, ਉਦੋਂ ਦੁੱਗਣੀ ਸਪੀਡ ਦੇ ਨਾਲ ਹਸਪੀਟਲ 'ਚੋਂ ਆਪਦੀ ਗੱਡੀ ਤੱਕ ਪਹੁੰਚ ਜਾਂਦੇ ਨੇ। ਤਾਂ ਉਹ ਜਿਹੜੇ ਲੋਕ ਹੁੰਦੇ ਨੇ, ਉਹ ਬੱਚੇ ਦੇ ਜਿਹੜੇ ਬੱਚੇ ਦਾ ਆਪਰੇਟ ਹੋਇਆ ਹੁੰਦਾ, ਉਹ ਬੱਚੇ ਦੇ ਜੋ ਘਰ ਦੇ ਹੁੰਦੇ ਆ, ਤਾਂ ਉਹ ਨਰਸ ਦੇ ਕੋਲ ਜਦੋਂ ਜਾਂਦੇ ਆ ਤਾਂ ਨਰਸ ਨੂੰ ਕਹਿੰਦੇ ਕਿ ਉਹ ਨਰਸ ਦੱਸਣ ਲੱਗਦੀ ਹੈ, ਕਹਿੰਦੇ ਕਿ ਬੱਚਾ ਤੁਹਾਡਾ ਠੀਕ ਠਾਕ ਆ, ਡਾਕਟਰ ਸਾਹਿਬ ਨੇ ਬਹੁਤ ਵਧੀਆ ਆਪਰੇਟ ਕਰ ਦਿੱਤਾ, ਬੱਚਾ ਤੁਹਾਡਾ ਛੇਤੀ ਠੀਕ ਹੋ ਜਾਏਗਾ। ਤਾਂ ਉਹ ਜਿਹੜੇ ਲੋਕ ਹੁੰਦੇ ਨੇ ਉਹ ਕਹਿੰਦੇ ਕਿ ਬਾਕੀ ਗੱਲਾਂ ਬਾਅਦ ਵਿੱਚ, ਤੁਸੀਂ ਸਾਨੂੰ ਇਹ ਦੱਸੋ ਕਿ ਡਾਕਟਰ ਸਾਹਿਬ ਇੰਨਾ ਹੰਕਾਰੀ ਕਿਉਂ ਆ, ਇੰਨੇ ਘਮੰਡ ਕਿਉਂ ਆ, ਡਾਕਟਰ ਨੂੰ ਕਾਹਦਾ ਹੰਕਾਰ ਆ ਕਿ ਸਾਡੇ ਨਾਲ ਗੱਲ ਹੀ ਨਹੀਂ ਕਰਦੇ, ਕਿੰਨੀ ਛੇਤੀ ਛੇਤੀ ਕਰਦੇ ਨੇ, ਛੇਤੀ ਚ ਆਏ ਆ, ਛੇਤੀ ਚਲੇ ਗਏ, ਆਪਦੇ ਟਾਈਮ ਤੇ ਵੀ ਨਹੀਂ ਪਹੁੰਚੇ, ਤੇ ਇੰਨਾ ਹੰਕਾਰ ਕਿਸ ਚੀਜ਼ ਦਾ ਉਹਨਾਂ ਨੂੰ, ਕਿਉਂ ਇੰਨਾ ਹੰਕਾਰ ਕਰਦੇ ਨੇ? ਤਾਂ ਜਿਹੜੀ ਉਹ ਨਰਸ ਹੁੰਦੀ ਆ, ਉਹ ਨਰਸ ਕਹਿੰਦੀ ਕਿ ਇਦਾਂ ਦੀ ਕੋਈ ਗੱਲਬਾਤ ਨਹੀਂ, ਡਾਕਟਰ ਸਾਹਿਬ ਬਹੁਤ ਹੀ ਵਧੀਆ ਨੇ, ਬਹੁਤ ਹੀ ਸਿਆਣੇ ਨੇ, ਉਹ ਤਾਂ ਬਿਲਕੁਲ ਹੀ ਹੰਕਾਰ ਨਹੀਂ ਕਰਦੇ, ਉਹ ਅੱਜ ਥੋੜੀ ਜੀ ਜਲਦੀ ਵਿੱਚ ਸੀ। ਤਾਂ ਉਹ ਕਹਿੰਦੇ ਉਹੀ ਤਾਂ ਅਸੀਂ ਕਹਿੰਦੇ ਆ ਕਿ ਇੰਨੀ ਕਾਹਦੀ ਜਲਦੀ, ਇੰਨੀ ਕੀ ਹੋਇਆ ਹੋਇਆ ਵਾ? ਤਾਂ ਨਰਸ ਕਹਿੰਦੀ ਕਿ ਉਹਨਾਂ ਦੇ ਬੱਚੇ ਦਾ ਅੱਜ ਸਵੇਰੇ ਸਵੇਰੇ ਐਕਸੀਡੈਂਟ ਹੋ ਚੁੱਕਿਆ, ਜਿਹੜੇ ਐਕਸੀਡੈਂਟ ਹੋਣ ਤੋਂ ਬਾਅਦ ਬੱਚਾ ਪੀਜੀਆਈ ਵਿੱਚ ਦਾਖਲ ਕੀਤਾ ਹੋਇਆ, ਐਡਮਿਟ ਕੀਤਾ ਹੋਇਆ। ਪਰ ਜਦੋਂ ਸਾਨੂੰ ਅਸੀਂ ਤੁਹਾਡਾ ਬੱਚਾ ਹਸਪੀਟਲ 'ਚ ਆਇਆ, ਅਸੀਂ ਡਾਕਟਰ ਸਾਹਿਬ ਨੂੰ ਫੋਨ ਕੀਤਾ ਕਿ ਬੱਚਾ ਆਪਣੇ ਹਸਪੀਟਲ 'ਚ ਆਇਆ, ਆਪਰੇਟ ਕਰਨਾ ਉਹਦਾ, ਤਾਂ ਡਾਕਟਰ ਸਾਹਿਬ ਨੇ ਬਿਨਾਂ ਸਾਨੂੰ ਕੁਝ ਦੱਸੇ ਤੁਹਾਡੇ ਬੱਚੇ ਨੂੰ ਦੇਖਣ ਦੇ ਲਈ, ਤੁਹਾਡੇ ਬੱਚੇ ਦਾ ਆਪਰੇਸ਼ਨ ਕਰਨ ਦੇ ਲਈ ਆਪਣੇ ਬੱਚੇ ਨੂੰ ਪੀਜੀਆਈ 'ਚ ਛੱਡ ਕੇ ਇੱਥੇ ਆ ਚੁੱਕੇ ਆ ਤੇ ਤੁਹਾਡੇ ਬੱਚੇ ਦਾ ਆਪਰੇਟ ਕੀਤਾ, ਤੇ ਹੁਣ ਉਹਨਾਂ ਨੇ ਆਪਣੇ ਬੱਚੇ ਕੋਲ ਦੁਬਾਰਾ ਪੀਜੀਆਈ ਵਿੱਚ ਪਹੁੰਚਣਾ, ਜਿੱਥੇ ਕਿ ਉਹਨਾਂ ਦਾ ਬੱਚਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਜਦੋਂ ਇੰਨੀ ਗੱਲ ਨਰਸ ਉਸ ਲੋਕਾਂ ਨੂੰ, ਉਹਨਾਂ ਲੋਕਾਂ ਨੂੰ ਕਹਿੰਦੀ ਆ, ਤਾਂ ਉਹ ਲੋਕ ਵੀ ਬਹੁਤ ਸ਼ਰਮਿੰਦਾ ਹੁੰਦੇ ਨੇ ਤੇ ਉਹ ਉਸ ਡਾਕਟਰ ਦਾ ਫਿਰ ਬਾਅਦ ਵਿੱਚ ਆਪਦੇ ਮਨ 'ਚ ਧੰਨਵਾਦ ਵੀ ਕਰਦੇ ਨੇ ਕਿ ਡਾਕਟਰ ਸਾਹਿਬ ਨੇ ਸਾਡੇ ਬੱਚੇ ਦੇ ਲਈ ਆਪਣੇ ਖੁਦ ਦੇ ਬੱਚੇ ਨੂੰ ਹਸਪੀਟਲ ਦੇ ਵਿੱਚ ਪੀਜੀਆਈ 'ਚ ਛੱਡ ਕੇ ਸਾਡੇ ਬੱਚੇ ਦਾ ਆਪਰੇਟ ਕਰਨ ਲਈ ਆ ਚੁੱਕੇ ਨੇ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਆਪਾਂ ਨੂੰ ਕਦੇ ਵੀ ਕਿਸੇ ਗੱਲ ਦੀ ਜਾਂਚ ਕਰੇ ਬਿਨਾ, ਕਦੇ ਵੀ ਕਿਸੇ ਗੱਲ ਦੀ ਸੱਚਾਈ ਜਾਣੇ ਬਿਨਾ, ਕਦੇ ਵੀ ਕਿਸੇ ਤੇ ਜ਼ਿਆਦਾ ਕੋਈ ਤੋਹਮਤ ਜਾਂ ਕੋਈ ਹੋਰ ਚੀਜ਼ ਉਸ ਨੂੰ ਗਲਤ ਸ਼ਬਦ ਨਹੀਂ ਬੋਲਣੇ ਚਾਹੀਦੇ, ਜਿਸ ਨਾਲ ਬਾਅਦ ਵਿੱਚ ਆਪਾਂ ਨੂੰ ਪਛਤਾਉਣਾ ਵੀ ਪਵੇ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।